ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ, ਜਿਹੜੀਆਂ ਕਣਕਾਂ 70 ਦਿਨ ਦੀਆਂ ਹੋ ਗਈਆਂ ਏ ਜਾਂ ਫਿਰ ਕਣਕ ਤੁਹਾਡੀ 70 ਕੁ ਦਿਨਾਂ ਦੀ ਹੋਣ ਵਾਲੀ ਹੈ, ਉਹਨਾਂ ਕਣਕਾਂ ਦੇ ਵਿੱਚ ਆਪਾਂ ਜਨਵਰੀ ਮਹੀਨੇ ਦੇ ਵਿੱਚ ਕੁਝ ਕੁ ਜਿਹੜੀਆਂ ਸਾਵਧਾਨੀਆਂ, ਜਿਹੜੀਆਂ ਗੱਲਾਂ ਦਾ ਆਪਾਂ ਧਿਆਨ ਰੱਖਣਾ ਏ, ਕਿਉਂਕਿ ਹਰ ਸਾਲ ਪਿਛਲੇ ਸਾਲਾਂ ਦੇ ਵਿੱਚ ਆਪਾਂ ਕਣਕ ਦੇ ਵਿੱਚ ਜਿਹੜੀਆਂ ਗਲਤੀਆਂ ਕਰਦੇ ਆ ਰਹੇ ਹੈ, ਉਹਦੇ ਨਾਲ ਜਿਹੜਾ ਆਪਣਾ ਕਣਕ ਦਾ ਝਾੜ ਹੈ ਬਹੁਤ ਜ਼ਿਆਦਾ ਘੱਟ ਰਿਹਾ ਏ। ਤੇ ਇਸ ਸਾਲ ਉਮੀਦ ਹੈ ਵੀ ਆਪਾਂ ਉਹ ਜਿਹੜੀ ਗਲਤੀਆਂ ਨਾ ਕਰੀਏ ਤੇ ਕਣਕ ਤੋਂ ਆਪਾਂ ਜਿਹੜਾ ਚੰਗਾ ਬੰਪਰ ਝਾੜ ਲੈ ਸਕੀਏ। ਤੇ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਪੂਰੀ ਦੇਖਿਓ ਤੇ ਆਪਾਂ ਜਾਣਕਾਰੀ ਤੁਹਾਨੂੰ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਤੇ ਜਿਨ੍ਹਾਂ ਕਿਸਾਨਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਨੋਟੀਫਿਕੇਸ਼ਨ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਵੀਡੀਓ ਦੀ ਮਿਲ ਸਕੇ। ਹਾਂਜੀ, ਜਨਵਰੀ ਮਹੀਨੇ ਦੇ ਵਿੱਚ ਆਪਾਂ ਜਿਹੜੀ ਕਣਕ ਦੇ ਵਿੱਚ ਪਿਛਲੇ ਸਾਲ ਦੇ ਦੌਰਾਨ ਆਪਾਂ ਗਲਤੀਆਂ ਕਰਦੇ ਆ ਰਹੇ ਹਾਂ, ਇਸ ਵਾਰ ਆਪਾਂ ਉਹ ਗਲਤੀਆਂ ਨਹੀਂ ਕਰਨੀਆਂ ਤੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਸਾਰੀ ਦਵਾਂਗੇ। ਤੇ ਪਹਿਲਾ ਨੰਬਰ ਜੀ, ਕਣਕ ਨੂੰ ਜਿਹੜੀ ਸਾਰੀਆਂ ਕਣਕਾਂ ਏ, ਇੱਕ ਇੱਕ ਪਾਣੀ ਦੇ ਨਾਲ ਫਾਇਦਾ ਹੋ ਗਿਆ। ਕੁਦਰਤ ਨੇ ਜਿਹੜਾ ਮੀਂਹ ਪਏ ਆ ਸਾਰੇ ਪੰਜਾਬ ਦੇ ਵਿੱਚ, ਪਿਛਲੇ ਦਿਨਾਂ ਦੇ ਵਿੱਚ ਜਿਹੜੇ ਮੀਂਹ ਪਏ ਆ, ਉਹ ਮੀਂਹਾਂ ਦਾ ਜਿਹੜਾ ਕਣਕ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਏ ਤੇ ਕੁਝ ਕੁ ਕਣਕਾਂ ਨੂੰ ਜਿਹੜਾ ਨੁਕਸਾਨ ਵੀ ਹੋਇਆ ਏ। ਤੇ ਨੁਕਸਾਨ ਕਿਉਂ ਹੋਇਆ ਏ? ਕਿਉਂਕਿ ਜਿਹੜੇ ਕਿਸਾਨਾਂ ਨੇ ਕਣਕ ਨੂੰ ਪਾਣੀ ਲਾਇਆ ਸੀ ਤੇ ਉੱਤੋਂ ਮੀਂਹ ਪੈ ਗਿਆ ਤੇ ਕਣਕ ਦੇ ਵਿੱਚ ਪਾਣੀ ਖੜ੍ਹਨ ਦੇ ਨਾਲ ਕਣਕ ਆਪਣੀ ਪੀਲੀ ਪੈ ਗਈ ਤੇ ਦਬ ਗਈ, ਉਹਨਾਂ ਕਣਕ ਦਾ ਨੁਕਸਾਨ ਹੋਇਆ ਏ। ਬਾਕੀ ਸਾਰੀਆਂ ਕਣਕਾਂ ਦਾ ਫਾਇਦਾ ਹੀ ਹੋਇਆ, ਕਿਉਂਕਿ ਮੀਂਹ ਦੇ ਵਿੱਚ ਵੀ ਬਹੁਤ ਸਾਰੇ ਤੱਤ ਹੁੰਦੇ ਆ। ਪਹਿਲਾਂ ਜਿਹੜੀ ਆਪਣੀਆਂ ਕਣਕਾਂ ਦਾ ਉਹ ਗਰੋਥ ਨਹੀਂ ਕਰ ਰਹੀਆਂ ਸੀ ਤੇ ਜਦੋਂ ਦੇ ਹੁਣ ਇੱਕ ਦੋ ਕੁ ਮੀਂਹ ਪੰਜਾਬ ਦੇ ਵਿੱਚ ਪਏ ਆ, ਕਣਕਾਂ ਬਹੁਤ ਵਧੀਆ ਦਿੱਖ ਦੇ ਵਿੱਚ ਨੇ ਤੇ ਗਰੋਥ ਪੂਰੀ ਕਣਕਾਂ ਨੇ ਕੀਤੀ ਹੈ ਤੇ ਦੇਖਣ ਦੇ ਵਿੱਚ ਵੀ ਬਹੁਤ ਚੰਗੀਆਂ ਲੱਗਦੀ ਹੈ। ਤੇ ਹੁਣ ਆਪਾਂ ਕਣਕ ਦੇ ਵਿੱਚ ਚੰਗਾ ਝਾੜ ਆਪਾਂ ਕਿਵੇਂ ਲੈ ਸਕਦੇ ਹਾਂ, ਕਿਹੜੀਆਂ ਗਲਤੀਆਂ ਤੋਂ ਆਪਾਂ ਕਣਕ ਦੇ ਵਿੱਚ ਇਸ ਵਾਰ ਜਨਵਰੀ ਮਹੀਨੇ ਦੇ ਵਿੱਚ ਬਚਣਾ ਹੈ। ਪਹਿਲਾ ਨੰਬਰ ਜੀ, ਹੁਣ ਆਪਾਂ ਕੋਈ ਵੀ ਆਪਾਂ ਨਦੀ ਨਾਸ਼ਕ ਸਪਰੇਅ ਆਪਾਂ ਕਣਕ ਦੇ ਵਿੱਚ ਕਰਦੇ ਆ ਗੁੱਲੀ ਡੰਡੇ ਨੂੰ ਰੋਕਣ ਦੇ ਲਈ ਜਾਂ ਫਿਰ 2,4-D ਦੀ ਜਿਹੜੀ ਆਪਾਂ ਸਪਰੇਅ ਕਰਦੇ ਆ, ਇਹ ਜਿਹੜੀ ਸਪਰੇਅ ਆਪਾਂ 60 ਦਿਨ ਤੱਕ ਆਪਾਂ ਕਰ ਸਕਦੇ ਆ ਆਪਣੀ ਫਸਲ ਦੇ ਵਿੱਚ, ਕਿਉਂਕਿ ਜੇ ਤੁਸੀਂ 35-40 ਦਿਨਾਂ ਤੇ ਕਣਕ ਦੇ ਵਿੱਚ ਗੁੱਲੀ ਡੰਡੇ ਦੀ ਜਾਂ ਨਦੀ ਨਾਸ਼ਕ ਦੀ ਸਪਰੇਅ ਦੀ ਵਰਤੋਂ ਕੀਤੀ ਤੀ ਤੇ ਗੁੱਲੀ ਡੰਡਾ ਤੁਹਾਡਾ ਨਹੀਂ ਮਰਿਆ, ਫਿਰ ਤੁਸੀਂ 55-60 ਦਿਨ 'ਤੇ ਦੁਬਾਰਾ ਉਹਨੂੰ ਰਿਪੀਟ ਕਰ ਸਕਦੇ ਹੋ। ਇਹ ਨਾ ਹੋਵੇ ਵੀ ਆਪਾਂ 70 ਦਿਨ 'ਤੇ 80 ਦਿਨ 'ਤੇ ਜਾ ਕੇ ਆਪਾਂ ਨਦੀਨ ਨਾਸ਼ਕ ਜਾਂ 2,4-D ਦੀ ਸਪਰੇਅ ਕਰੀਏ, ਕਿਉਂਕਿ ਜੇ ਆਪਾਂ 70-75 ਦਿਨਾਂ ਦੀ ਕਣਕ ਦੇ ਉੱਤੇ ਆਪਾਂ ਨਦੀਨ ਨਾਸ਼ਕ ਦੀ ਸਪਰੇਅ ਦੀ ਵਰਤੋਂ ਕਰਾਂਗੇ, ਉਦੋਂ ਜਿਹੜੀ ਆਪਣੀ ਕਣਕ ਦੇ ਵਿੱਚ ਛੋਟੀ ਜਿਹੀ ਮੁੰਜਰ ਬਣਨੀ ਸ਼ੁਰੂ ਹੋ ਜਾਂਦੀ ਹੈ ਅਤੇ ਜੇ ਆਪਾਂ ਉਸ ਸਮੇਂ ਕਣਕ ਦੇ ਉੱਤੇ ਕੋਈ ਵੀ ਨਦੀਨ ਨਾਸ਼ਕ ਦੀ ਸਪਰੇਅ ਦੀ ਵਰਤੋਂ ਕਰੂਗੇ ਤਾਂ ਜਿਹੜੀ ਆਪਣੀ ਕਣਕ ਦੇ ਉੱਤੇ ਸਟਰੈਸ ਪਊਗਾ ਅਤੇ ਮੁੰਜਰ ਦੇ ਵਿੱਚ ਦਾਣਿਆਂ ਦੀ ਗਿਣਤੀ, ਦਾਣੇ ਦਾ ਵਜ਼ਨ ਘੱਟ ਸਕਦਾ ਅਤੇ ਝਾੜ 'ਤੇ ਬਹੁਤ ਜ਼ਿਆਦਾ ਫਰਕ ਪੈ ਸਕਦਾ। ਇਸ ਕਰਕੇ ਹੁਣ ਜਨਵਰੀ ਮਹੀਨੇ ਦੇ ਵਿੱਚ ਜਿਨ੍ਹਾਂ ਕਿਸਾਨਾਂ ਦੀਆਂ ਕਣਕਾਂ 70 ਤੋਂ 75 ਦਿਨ ਦੀਆਂ ਹੋ ਚੁੱਕੀਆਂ ਏ, ਉਹ ਇਹ ਗਲਤੀ ਨਾ ਕਰਨ, ਕਿਸੇ ਵੀ ਤਰੀਕੇ ਦਾ ਨਦੀਨ ਨਾਸ਼ਕ ਸਪਰੇਅ ਦੀ ਵਰਤੋਂ ਨਾ ਕਰਨ। ਜੇ ਤੁਹਾਡੀ ਕਣਕ ਦੇ ਵਿੱਚ ਗੁੱਲੀ ਡੰਡਾ ਤੁਹਾਨੂੰ ਦਿਖ ਰਿਹਾ ਏ ਜਾਂ ਬਹੁਤ ਜ਼ਿਆਦਾ ਗੁੱਲੀ ਡੰਡਾ ਏ, ਫਿਰ ਆਪਾਂ ਉਹਨੂੰ ਕੰਟਰੋਲ ਦੇ ਲਈ ਸਪਰੇਅ ਕਰ ਸਕਦੇ। ਜੇ ਥੋੜ੍ਹਾ ਗੁੱਲੀ ਡੰਡਾ ਏ ਤਾਂ ਜੇ ਆਪਾਂ ਸਪਰੇਅ ਕਰਾਂਗੇ, ਇੰਨਾ ਨੁਕਸਾਨ ਆਪਾਂ ਨੂੰ ਗੁੱਲੀ ਡੰਡੇ ਨੇ ਨਹੀਂ ਕਰਨਾ ਜਿੰਨਾ ਆਪਣੇ ਨਦੀਨ ਨਾਸ਼ਕ ਸਪਰੇਅ ਨੇ ਆਪਣੀ ਕਣਕ ਦੇ ਝਾੜ 'ਤੇ ਫਰਕ ਪਾ ਦੇਣਾ ਹੈ। ਤਾਂ ਇਹ ਗਲਤੀ ਬਿਲਕੁਲ ਨਹੀਂ ਕਰਨੀ। ਅਤੇ ਦੂਜਾ ਪੁਆਇੰਟ, ਕਣਕ ਦੇ ਵਿੱਚ ਮੀਂਹ ਦੇ ਕਾਰਨ ਜਿਹੜੀ ਧੁੰਦ ਪੈ ਰਹੀ ਹੈ, ਧੁੱਪ ਘੱਟ ਪੈ ਰਹੀ ਹੈ, ਅਤੇ ਹੁਣ ਜਦੋਂ ਕਣਕ ਦਾ 70-75 ਦਿਨਾਂ 'ਤੇ ਆਪਾਂ ਕਣਕ ਦੇ ਕਣੀ ਰੋਜ਼ ਆਪਾਂ ਕਣਕ ਨੂੰ ਦੇਖਣਾ ਹੈ, ਗੇੜਾ ਮਾਰਨਾ ਹੈ, ਕਿਉਂਕਿ ਜਿਹੜੀ ਹੁਣ ਰੋਗ ਰਹਿਤ ਕਣਕ ਨੂੰ ਰੱਖਣ ਦੇ ਲਈ ਆਪਾਂ ਨੂੰ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਜੇ ਕਿਸੇ ਵੀ ਕਿਸਮ ਦੀ ਆਪਣੀ ਕਣਕ ਦੇ ਵਿੱਚ ਜਾਂ ਫੰਗਸ ਜਾਂ ਕੋਈ ਵੀ ਬਿਮਾਰੀ ਦਾ ਅਟੈਕ ਹੁੰਦਾ ਹੈ, ਤਾਂ ਕੋਸ਼ਿਸ਼ ਕਰੋ ਵੀ ਆਪਾਂ ਕਣਕ ਨੂੰ ਪਹਿਲਾਂ ਹੀ ਆਪਾਂ ਉਹਨੂੰ ਕੰਟਰੋਲ ਕਰ ਲਈਏ। ਜਿਵੇਂ ਪੀਲੀ ਕੁੰਗੀ ਦੀ ਸਮੱਸਿਆ ਕਣਕ ਦੇ ਵਿੱਚ ਆਉਂਦੀ ਹੈ ਅਤੇ ਕਣਕ ਦੇ ਵਿੱਚ ਖਿਆਲ ਰੱਖੋ ਵੀ ਜਦੋਂ ਉਹਦਾ ਅਟੈਕ ਥੋੜ੍ਹਾ ਜਿਹਾ ਹੋਵੇ ਅਤੇ ਤੁਹਾਨੂੰ ਦੋਗੀਆ ਜਾਂ ਤੱਗੀਆ ਪੀਲੀ ਕੁੰਗੀ ਦੀਆਂ ਦਿਖਣ, ਤਾਂ ਉਹਨੂੰ ਆਪਾਂ ਕੰਟਰੋਲ ਕਰ ਲਈਏ ਅਤੇ ਸਾਰੇ ਖੇਤ ਦੇ ਵਿੱਚ ਜਿਹੜੀ ਬਿਮਾਰੀ ਆ ਨਾ ਫੈਲ ਸਕੇ। ਕਿਉਂਕਿ ਪੀਲੀ ਕੁੰਗੀ ਦੀ ਵੀ ਜੇ ਆਪਣੀ ਨਸਾਰੇ ਤੋਂ ਪਹਿਲਾਂ ਜਾਂ ਜਦੋਂ ਗੋਭ ਦੇ ਵਿੱਚ ਦਾਣਾ ਬੰਨ੍ਹ ਰਿਹਾ ਹੁੰਦਾ, ਜੇ ਸਮੱਸਿਆ ਆਪਣੀ ਕਣਕ ਦੇ ਵਿੱਚ ਆਉਂਦੀ ਹੈ ਤਾਂ ਕਣਕ ਦੇ ਝਾੜ ਦੇ ਉੱਤੇ ਸਿੱਧਾ ਅਸਰ ਪੈਂਦਾ ਹੈ। ਇਸ ਕਰਕੇ ਕਣਕ ਦੇ ਵਿੱਚ ਇਹ ਖਿਆਲ ਰੱਖੋ ਇਹਨਾਂ ਗੱਲਾਂ ਦਾ। ਇਹ ਗਲਤੀਆਂ ਪਿਛਲੇ ਸਾਲਾਂ ਦੇ ਵਿੱਚ ਆਪਾਂ ਕਰਦੇ ਆ ਰਹੇ ਹੈ ਅਤੇ 70-75 ਦਿਨ 'ਤੇ ਨਦੀਨ ਨਾਸ਼ਕ ਸਪਰੇਅ ਆਪਾਂ ਨਹੀਂ ਕਰਨੀ ਅਤੇ ਕਣਕ ਦੇ ਵਿੱਚ ਫੰਗਸ ਦਾ ਧਿਆਨ ਰੱਖੋ। ਅਤੇ ਜੇ ਕਿਸੇ ਵੀ ਤਰੀਕੇ ਦੀ ਤੁਹਾਨੂੰ ਲੱਗਦਾ ਜਾਂ ਪੀਲੀ ਕੁੰਗੀ ਦੀ ਜਾਂ ਫੰਗਸ ਦੀ ਤੁਹਾਨੂੰ ਸਮੱਸਿਆ ਦਿਖਦੀ ਹੈ ਕਣਕ ਦੇ ਵਿੱਚ, ਤਾਂ ਤੁਸੀਂ ਕੋਈ ਵੀ ਫੰਗੀਸਾਈਡ ਦੀ ਸਪਰੇਅ ਕਰ ਸਕਦੇ ਹੋ। ਅਤੇ ਬਹੁਤ ਹੁਣ ਕਿਸਾਨ ਭਰਾ ਪੁੱਛਣਗੇ ਵੀ ਕਿਹੜੇ ਫੰਗੀਸਾਈਡ ਦੀ ਵਰਤੋਂ ਕਰਿਓ। ਟੈਬੀਕੋਨਾਜ਼ੋਲ, ਜਿਹੜਾ ਟੈਬੂਕੋਨਾਜ਼ੋਲ ਹੈ, ਇਹਦਾ ਤੁਸੀਂ ਸਾਲਟ ਇਹ ਲੈ ਸਕਦੇ ਹੋ, ਬਹੁਤ ਵਧੀਆ ਤੁਹਾਨੂੰ ਰਿਜ਼ਲਟ ਮਿਲਣਗੇ। ਅਤੇ ਬਾਕੀ ਆਪਾਂ ਇੱਕ ਹੋਰ ਅਲੱਗ ਤੋਂ ਵੀਡੀਓ ਬਣਾਵਾਂਗੇ ਜਿਹਦੇ ਵਿੱਚ ਆਪਾਂ ਤੁਹਾਨੂੰ ਜਿਹੜੇ ਫੰਗੀਸਾਈਡ ਨੇ, ਕਿਹੜੇ ਫੰਗੀਸਾਈਡ ਆਪਾਂ ਕਣਕ ਦੇ ਉੱਤੇ ਵਰਤਣੇ ਹੈ ਅਤੇ ਕਿਹਨਾਂ ਦੀ ਆਪਾਂ ਸਪਰੇਅ ਕਰਨੀ, ਉਹਦੀ ਅਲੱਗ ਤੋਂ ਇੱਕ ਵੀਡੀਓ ਬਣਾਵਾਂਗੇ। ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਤੇ ਇੱਕ ਜਿਹੜੇ ਕਿਸਾਨ ਭਰਾ ਜਦੋਂ ਨਿਸਾਰੇ ਤੋਂ ਪਹਿਲਾਂ 80 ਦਿਨਾਂ ਤੇ 85 ਦਿਨਾਂ ਤੇ ਆਪਾਂ ਜਿਹੜੀ ਕਣਕ ਨੂੰ ਤੱਤ ਚਾਹੀਦੇ ਹੁੰਦੇ ਨੇ, ਨਾਈਟ੍ਰੋਜਨ ਪਲੱਸ ਪੋਟਾਸ਼ ਤੇ ਬੋਰਨ, ਇਹਨਾਂ ਤੱਤਾਂ ਦੀ ਜਿਹੜੀ ਸਪਰੇਅ ਕਰਨੀ ਬਹੁਤ ਜ਼ਰੂਰੀ ਹੈ। ਜੇ ਆਪਾਂ ਇਹਨਾਂ ਤੱਤਾਂ ਦੀ ਸਪਰੇਅ ਕਣਕ ਦੇ ਉੱਤੇ ਨਹੀਂ ਕਰਦੇ ਤਾਂ ਜਿਹੜੀ ਕਣਕ ਦੇ ਵਿੱਚ ਆਪਣਾ ਦਾਣਾ ਛੋਟਾ ਰਹਿ ਸਕਦਾ ਹੈ, ਦਾਣੇ ਦਾ ਵਜ਼ਨ ਘੱਟ ਸਕਦਾ ਹੈ ਤੇ ਝਾੜ 'ਤੇ ਵੀ ਸਿੱਧਾ ਅਸਰ ਪੈ ਸਕਦਾ ਹੈ। ਇਸ ਕਰਕੇ ਕਣਕ ਦੀ ਫਸਲ ਦੇ ਉੱਤੇ ਆਪਾਂ 80-85 ਦਿਨਾਂ ਤੇ 13-0-45 1.5 ਕਿਲੋ 150 ਲੀਟਰ ਪਾਣੀ ਦੇ ਲਈ ਤੇ 80 ਤੋਂ 80 ਗ੍ਰਾਮ ਬੋਰਨ, ਇਹਨਾਂ ਦੋਨਾਂ ਤੱਤਾਂ ਦੀ ਸਪਰੇਅ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ 13-0-45 'ਚ 13% ਨਾਈਟ੍ਰੋਜਨ, ਤਾਂ 13-0-45 ਤੇ ਬੋਰਨ ਦੀ ਸਪਰੇਅ ਕਣਕ ਦੇ ਵਿੱਚ ਜ਼ਰੂਰ ਕਰੋ ਤੇ ਫਾਇਦਾ ਤੁਹਾਨੂੰ ਜ਼ਰੂਰ ਮਿਲੂਗਾ, ਝਾੜ 'ਤੇ ਤੁਹਾਡਾ ਅਸਰ ਜ਼ਰੂਰ ਪਊਗਾ, ਝਾੜ ਤੁਹਾਨੂੰ ਵੱਧ ਦੇਖਣ ਨੂੰ ਮਿਲੂਗਾ। ਤੇ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਫਿਰ ਮਿਲਦੇ ਆ ਕੋਈ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਦੇ ਲਈ ਧੰਨਵਾਦ।